ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੈ, ਮੈਂ ਤੁਹਾਡੀ ਊੜੇ ਐੜੇ ਵਾਲੀ ਮੈਮ ਆ ਤੇ ਮੈਂ ਤੁਹਾਨੂੰ ਰੋਜ਼ ਊੜਾ ਐੜਾ ਸਿਖਾਉਂਦੀ ਹਾਂ ਤੇ ਮੈਂ ਤੁਹਾਨੂੰ ਅੱਜ ਕੱਕਾ ਸਿਖਾਉਂਗੀ। ਜਿਵੇਂ ਕਿ ਆਪਾਂ ਹਾਹੇ ਤੱਕ ਪੜ੍ਹ ਲਿਖ ਚੁੱਕੇ ਆ, ਹੁਣ ਆਪਾਂ ਲੈਟਰ ਕੱਕਾ ਕਰਾਂਗੇ। ਲੈਟਰ ਕੱਕਾ। ਮੈਂ ਤੁਹਾਨੂੰ ਕੱਕਾ ਲਿਖ ਕੇ ਵਿਖਾਉਣੀ ਆ, ਬਾਅਦ ਚੋਂ ਮੈਂ ਤੁਹਾਨੂੰ ਕੱਕਾ ਕਿਹੜੇ ਕਿਹੜੇ ਸ਼ਬਦ ਪੈਂਦੇ ਆ। ਕੱਕਾ, ਆਹ ਲੈਟਰ ਕੱਕਾ ਹੈ, ਕੱਕਾ ਕਾਂ, ਕੱਕਾ ਕੇਲਾ, ਕੱਕਾ ਕੁਰਸੀ। ਹੁਣ ਮੈਂ ਤੁਹਾਨੂੰ ਕੱਕੇ ਵਾਲੀ ਕਵਿਤਾ ਸੁਣਾਉਣੀ ਆ। ਕੁੱਕੂ ਵੀਰੇ ਭੱਜ ਕੇ ਜਾ, ਮੰਮੀ ਦੀ ਕੁਰਸੀ ਧੁੱਪੇ ਬਹਿ। ਮੈਂ ਤੁਹਾਨੂੰ ਕੱਕੇ ਤੱਕ ਸਿਖਾਤਾ ਹੈ। ਹੁਣ ਆਪਾਂ ਊੜੇ ਤੋਂ ਲੱਗੇ ਆ। ਊੜਾ ਊੜਾ, ਐੜਾ ਅੰਬ, ਈੜੀ ਇੱਲੀ, ਸੱਸਾ ਸੇਬ, ਹਾਹਾ ਹਾਥੀ, ਖੱਖਾ ਕਬੂਤਰ। ਠੀਕ ਆ? ਤੁਸੀਂ ਲਿਖ ਕੇ ਵੀ ਵੇਖਣੇ ਆ, ਪੜ੍ਹ ਕੇ ਵੀ ਵੇਖਣੇ ਆ, ਤਾਂ ਕਿ ਤੁਹਾਨੂੰ ਯਾਦ ਹੋ ਜੇ, ਠੀਕ ਆ? ਮੈਂ ਹਾਂ ਤੁਹਾਡੀ ਗੁਰਸਤਪ੍ਰੀਤ ਮੈਮ। ਜਿਵੇਂ ਕਿ ਤੁਹਾਨੂੰ ਪਤਾ, ਮੈਂ ਰੋਜ਼ ਤੁਹਾਡੇ ਵਾਸਤੇ ਊੜੇ ਐੜੇ ਦੀ ਵੀਡੀਓ ਲੈ ਕੇ ਆਉਣੀ ਹੈ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ, ਮੇਰੀ ਵੀਡੀਓ ਲਾਈਕ, ਸਬਸਕ੍ਰਾਈਬ ਕਰੋ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਹੈ ਤੇ ਤੁਸੀਂ ਨੀਚੇ ਕਮੈਂਟ ਕਰਕੇ ਦੱਸਣਾ। ਚੰਗਾ ਦੋਸਤੋ, ਕੱਲ੍ਹ ਦੀ ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ ਆਵਾਂ। ਸਤਿ ਸ਼੍ਰੀ ਅਕਾਲ ਜੀ।